ਦੋਸਤੋ, ਇੱਕ ਵਾਰੀ ਇੱਕ ਬਘਿਆੜ ਨੇ ਨਾ ਖੇਤਾਂ 'ਚ ਭੇਡਾਂ ਦੇ ਝੁੰਡ ਨੂੰ ਚਰਦੇ ਹੋਏ ਦੇਖਿਆ, ਤਾਂ ਉਹਦਾ ਮਨ ਕਰੇ ਵੀ ਮੈਂ ਭੇਡ ਖਾਵਾਂ ਤਾਂ ਖਾਵਾਂ ਕਿਵੇਂ। ਉਹ ਇੰਨੀ ਸੋਚਦਾ ਗਾਂਹ ਤੁਰਿਆ ਜਾਂਦਾ ਤੇ ਉਹਨੂੰ ਵੇਖਿਆ ਉਹਨੇ ਤਾਂ ਨਾ ਉਹਨੂੰ ਖੱਲ ਮਿਲ ਗਈ ਭੇਡ ਦੀ। ਤਾਂ ਜਦੋਂ ਭੇਡ ਦੀ ਖੱਲ ਮਿਲ ਗਈ ਨਾ ਤੇ ਬੜਾ ਖੁਸ਼ ਹੋਇਆ ਆਪਦੇ ਆਪ 'ਚ ਬਘਿਆੜ। ਬਘਿਆੜ ਨੂੰ ਲੱਗਿਆ ਵੀ ਆਹ ਤਾਂ ਨਜ਼ਾਰਾ ਹੀ ਆ ਗਿਆ। ਸੋਚਿਆ ਉਹਨੇ ਦਿਮਾਗ 'ਚ, ਕਹਿੰਦਾ ਆਪਾਂ ਖੱਲ ਪਾ ਲਾਂਗੇ ਭੇਡ ਦੀ ਤੇ ਇੱਜੜ 'ਚ ਹੀ ਵੜ ਜਾਂਗੇ, ਹੌਲੀ ਕੁ ਦਿਨ ਰਲ ਜਾਂਗੇ ਨਾਲ, ਤੇ ਆਜੜੀ ਨੂੰ ਕੀ ਪਤਾ ਲੱਗਣਾ, ਭੇਡਾਂ ਦੇ ਵਿੱਚ ਹੀ ਤੁਰੇ ਫਿਰਾਂਗੇ ਤੇ ਜਦੋਂ ਆਥਣੇ ਜਾਵਾਂਗੇ ਘਰੇ ਤੇ ਵਾੜੇ 'ਚ ਤੜ ਜੂਗੀਆਂ, ਤੜ ਜਾਣਗੀਆਂ ਸਾਰੀਆਂ, ਤਾੜ ਜੂਗਾ ਉਹ, ਤੇ ਉਦੋਂ ਬਾਅਦ 'ਚ ਮਜ਼ੇ ਲੈ ਲੈ ਕੇ ਖਾਵਾਂਗੇ। ਆਪਾਂ ਨੂੰ ਉੱਥੇ ਕੀ, ਕੌਣ ਆ ਉੱਥੇ? ਤਾਂ ਇਹ ਸੋਚ ਕੇ ਉਹ ਉਹਨੇ ਭੇਡਾਂ ਦੀ ਖੱਲ ਪਾ ਲਈ ਤੇ ਜਾ ਕੇ ਹੌਲੀ ਜਿਹੀ ਦਿਨ ਇੱਜੜ 'ਚ ਵੜ ਗਿਆ। ਹੁਣ ਆਜੜੀ ਨੇ ਭੇਡਾਂ ਚਾਰ ਚੂਰ ਕੇ ਆਪਦਾ ਸ਼ਾਮ ਦੇ ਟਾਈਮ ਨੂੰ ਤੋਰਤੀਆਂ, ਪਿੰਡ ਨੂੰ ਹੱਕਤੀਆਂ। ਜਾ ਕੇ ਉਹਨੇ ਭੇਡਾਂ ਵਾਲੇ ਵਾੜੇ 'ਚ ਜਾ ਕੇ ਤਾੜਤੀਆਂ ਉਹਨੇ ਤੇ ਆਪ ਜਾ ਵੜਿਆ ਘਰੇ। ਜਦੋਂ ਘਰੇ ਗਿਆ ਤੇ ਸਾਹਮਣੇ ਦੇਖਿਆ ਉਹਨੇ, ਉਹਦੇ ਸਹੁਰਿਆਂ ਤੋਂ ਕੋਈ ਸੱਤ ਅੱਠ ਰਿਸ਼ਤੇਦਾਰ ਆਏ ਬੈਠੇ ਬੰਦੇ। ਤਾਂ ਉਹਨੇ ਦੇਖਿਆ ਆਸਾ ਪਾਸਾ, ਤਾਂ ਨੌਕਰ ਨੂੰ ਆਵਾਜ਼ ਮਾਰੀ ਉਹਨੇ, ਕਹਿੰਦਾ ਯਾਰ ਹੁਣ ਇਹਨਾਂ ਦੀ ਆਪਾਂ ਨੂੰ ਸੇਵਾ ਵੀ ਕਰਨੀ ਪੈਣੀ ਆ, ਅਕਸਰ ਆਪਣੇ ਸਹੁਰਿਆਂ ਤੋਂ ਰਿਸ਼ਤੇਦਾਰ ਆਏ ਆ, ਤੂੰ ਐਂ ਕਰ, ਤੂੰ ਵਾੜੇ 'ਚ ਜਾ ਤੇ ਉੱਥੋਂ ਕੋਈ ਮੋਟੀ ਤਾਜ਼ੀ ਨਾ ਭੇਡ ਲਿਆ ਫੜ ਕੇ। ਕਹਿੰਦਾ ਠੀਕ ਹੈ। ਉਹ ਜਾ ਵੜਿਆ ਭਾਈ ਨੌਕਰ ਉੱਥੇ, ਜਾ ਕੇ ਉਹਨੇ ਖੜ ਕੇ ਵੇਖਿਆ ਆਸੇ ਪਾਸੇ। ਜਦੋਂ ਮਾਰੀ ਨਿਗਾਹ ਤੇ ਉਹਨੇ ਭੇਡ ਤੇ ਬਘਿਆੜ ਦਾ ਕੀ ਧਰਿਆ ਸੀ। ਉਹਨੇ ਦੇਖਿਆ ਜਦੋਂ ਉਹ ਬਘਿਆੜ ਵਾਲੀ ਖੱਲ ਵਾਲੀ ਭੇਡ, ਤਾਂ ਉਹਨੇ ਫੜ ਲਈ ਧੌਣੋਂ, ਫੜ ਕੇ ਤੇ ਲੈ ਗਿਆ ਭਾਈ ਘਰੇ। ਉਹ ਘਰੇ ਜਾ ਕੇ ਉਹਨੇ ਬਣਾ ਲਈ ਉਹਨਾਂ ਨੇ, ਬਣਾ ਬਣੂ ਕੇ ਆਪਦੇ ਰਿਸ਼ਤੇਦਾਰਾਂ ਦੀ ਵਧੀਆ ਸੇਵਾ ਕੀਤੀ, ਛਕ ਗਏ ਸਾਰੀ ਉਹ। ਹੁਣ ਐਂ ਦੇਖੋ ਵੀ ਬਘਿਆੜ ਖਾਣ ਤਾਂ ਭੇਡਾਂ ਨੂੰ ਆਇਆ ਸੀ ਤੇ ਖਾਧਾ ਗਿਆ ਆਪ। ਸੋ ਦੋਸਤੋ, ਆਪਾਂ ਨੂੰ ਕਹਾਣੀ ਦਾ ਨਿਚੋੜ ਆਹ ਹੀ ਆ ਬਸ ਵੀ ਜੇ ਆਪਾਂ ਕਿਸੇ ਦਾ ਬੁਰਾ ਕਰਦੇ ਆ ਨਾ, ਤਾਂ ਆਪਣਾ ਬੁਰਾ ਹੁੰਦਾ ਹੀ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਜੇ ਕਹਾਣੀ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੇ। ਬਾਕੀ ਤੁਸੀਂ ਸਾਥ ਬਹੁਤ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਭਰਾ ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸਾਥ ਦਿੱਤਾ ਤੁਸੀਂ ਤੇ ਅੱਗੇ ਵੀ ਸਾਥ ਉਮੀਦ ਹੈ ਦਿੰਦੇ ਰਹੋਗੇ। ਲਵ you ਭਰਾ।